ਹਾਂਜੀ ਭੈਣ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਕਾਇਲ।
ਕਿੱਥੋਂ ਰਹਿਣ ਵਾਲੇ?
ਢਪਈ ਦੀ।
ਕੀ ਮਸਲਾ ਕੀ ਹੈ ਤੁਹਾਡਾ?
ਮਸਲਾ ਇਹੋ ਹੈ, ਮੇਰਾ ਘਰ ਵਾਲਾ ਨਹੀਂ ਸੀ ਲੱਭਣ ਦਿਆ। ਸੋਮਵਾਰ ਸਵੇਰੇ 9 ਵਜੇ ਉੱਠ ਕੇ ਕਹਿੰਦਾ ਮੈਂ ਕੰਮ ਤੇ ਚੱਲਾ ਵਾਂ, ਤੇ ਇੱਕ ਦਿਨ ਪਹਿਲਾਂ ਵੀ ਉਹਨੇ ਦਿਹਾੜੀ ਲਾਈ, ਮੈਨੂੰ ਕਹਿੰਦਾ ਮੈਂ ਤੈਨੂੰ ਆ ਕੇ ਪੈਸੇ ਦਿੰਨਾ ਵਾਂ ਤੇ ਮੈਂ ਦਿਹਾੜੀ ਡੱਪਾ ਲੱਭਣ ਚੱਲਾ ਤੇ ਮੈਂ ਆਨਾ ਵਾਂ ਸ਼ਾਮੀ। ਮੈਂ ਕਿਹਾ ਠੀਕ ਹੈ। ਸ਼ਾਮਾਂ ਪੈ ਗਈਆਂ ਭਾਜੀ, ਉਹ ਨਹੀਂ ਆਇਆ ਘਰ। ਸਾਰੀ ਰਾਤ ਅਸੀਂ ਬਹਿ ਕੇ ਕੱਢ ਛੜੀ, ਹੁਣ ਆਂਦਾ, ਹੁਣ ਆਂਦਾ, ਅੱਗੇ ਜਾਂਦਾ ਸੀ ਤੇ ਆ ਜਾਂਦਾ ਸੀ। ਫਿਰ ਉਸ ਤੋਂ ਬਾਅਦ ਦਿਨ ਚੜ ਗਿਆ, ਸਾਰੇ ਜਿੰਨਿਆਂ ਦੇ ਨਾਲ ਫਿਰਦਾ ਸੀ, ਯਾਰਾਂ ਦੋਸਤਾਂ ਦੇ ਨਾਲ, ਸਾਰਿਆਂ ਨੂੰ ਅਸੀਂ ਪੁੱਛ ਲਿਆ। ਉਹ ਸਾਰੇ ਮਹੱਲੇ ਦੇ ਵਿੱਚ ਸਾਰਿਆਂ ਦੇ ਨਾਲ, ਉਦੋਂ ਦਿਨ ਕਿਸੇ ਦੇ ਨਾਲ ਨਹੀਂ ਹੈਗਾ, ਉਹ ਇਕੱਲਾ ਹੀ ਕਿਤੇ ਉਹ। ਉਸ ਤੋਂ ਬਾਅਦ ਫਿਰ ਮੈਨੂੰ ਦੁਪਹਿਰਾਂ ਪਈਆਂ, ਦੁਪਹਿਰਾਂ ਤੋਂ ਬਾਅਦ ਮੈਂ ਇਹਦੀ ਫੋਟੋ ਲੈ ਕੇ ਏਦਾਂ ਹੀ ਪੁੱਛਦੀ ਪੁੱਛਦੀ ਆ ਗਈ ਆ ਇੱਥੋਂ ਤੁਰਦੀ ਤੁਰਦੀ ਢਪਈ ਤੋਂ। ਜੋ ਮੈਂ ਤੁਰੀ ਆ, ਲੋਕਾਂ ਨੂੰ ਪੁੱਛ ਗਿੱਛ ਕਰਦੀ, ਲੋਕੀ ਕਹਿੰਦੇ ਇੱਥੇ ਵੇਖਿਆ, ਇੱਥੇ ਵੇਖਿਆ, 12 ਵਜੇ, 1 ਵਜੇ ਕਹਿੰਦੇ ਵੇਖਿਆ, ਸ਼ਾਮੀ 4 ਵਜੇ ਵੇਖਿਆ, ਨਹੀਂ ਪਤਾ ਲੱਗਾ ਭਾਜੀ ਉਹ ਘਰ। ਅਸੀਂ ਨੰਬਰ ਦੇ ਦਿੱਤਾ ਸੀ ਸਾਰਿਆਂ ਨੂੰ ਆਪਣੇ, ਪਤਾ ਲੱਗ ਜਾਏਗਾ, ਜੇ ਆਊਗਾ ਤੇ ਮੈਨੂੰ ਫੋਨ ਕਰ ਦਿਓ, ਮੈਂ ਉਸੇ ਵੇਲੇ ਆ ਜਾਵਾਂਗੀ, ਇਹ ਮੇਰਾ ਘਰ ਵਾਲਾ ਹੈਗਾ, ਨਹੀਂ ਘਰ ਆਇਆ ਹੈਗਾ। ਤੇ ਉਸ ਤੋਂ ਬਾਅਦ ਭਾਜੀ ਅੱਗੇ ਮੈਂ ਆਈ ਆ, ਉਹ ਤੋਂ ਬੰਦੇ ਹੀ ਇਸ ਤਰ੍ਹਾਂ ਹੀ ਕੋਈ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਭਾਜੀ ਆਹ ਮੁੰਡਾ ਕਿਤੇ ਵੇਖਿਆ ਜੇ, ਮੇਰਾ ਘਰ ਵਾਲਾ ਘਰ ਨਹੀਂ ਆਇਆ ਹੈਗਾ, 2 ਦਿਨ ਹੋ ਗਏ ਆ। ਉਹ ਕਹਿੰਦੇ ਵੀ ਬੀਬੀ ਏਦਾਂ ਏਦਾਂ ਨਾ ਬੰਬੀ ਤੇ ਨਾ ਲਾਸ਼ ਚੁੱਕੀ ਅੱਜ ਕਿਸੇ ਦੀ, ਡੈੱਡ ਬੋਡੀ, ਤੇ ਤੁਸੀਂ ਏਦਾਂ ਕਰੋ, ਥਾਣੇ ਤੇ ਕੋਟ ਖਾਲਸਾ ਜਿਹੜਾ ਥਾਣਾ, ਉੱਥੇ ਪਤਾ ਕਰ ਲਓ। ਇੱਥੇ ਮੈਂ ਆਈ ਆ, ਇੱਥੇ ਆ ਕੇ ਇਹਨਾਂ ਨੇ ਮੈਨੂੰ ਫੋਟੋ ਵੀਡੀਓ ਸਭ ਵਿਖਾਈ, ਮੈਂ ਉਸੇ ਵੇਲੇ ਪਛਾਣ ਲਿਆ ਮੇਰਾ ਘਰ ਵਾਲਾ ਹੈ। ਕਿਸੇ ਨੇ ਮਾਰਿਆ ਉਹਨੂੰ, ਕੁੱਟਮਾਰ ਕੀਤੀ ਉਹਦੇ ਨਾਲ। ਜੇ ਮੰਨ ਲਓ ਨਸ਼ਾ ਵੀ ਕਰਦਾ ਸੀ ਨਾ, ਨਸ਼ੇ ਦੇ ਨਾਲ ਦੰਦ ਨਹੀਂ ਸੀ ਟੁੱਟਣੇ, ਅੱਖਾਂ ਨਹੀਂ ਸੀ ਕਿਤੇ ਪੱਟਣੀਆਂ ਉਹਦੀਆਂ। ਕੁੱਟਮਾਰ ਹੋਈ ਦੀ ਉਹਨੂੰ ਕਿਸੇ ਬੜੇ ਤਰੀਕੇ ਦੇ ਨਾਲ। ਜੇ ਮੰਨ ਲਓ ਅਟੈਕ ਵੀ ਹੋਇਆ, ਅਟੈਕ ਦੇ ਨਾਲ ਉਹਦੇ ਬੂਟ ਬਾਟ ਨਾ ਲੱਥਦੇ ਬੜੀ, ਜਿਸ ਤਰ੍ਹਾਂ ਮਤਲਬ ਗਿਆ ਸੀ ਨਾ, ਕਿਸੇ ਨੇ ਫਿਰ ਬੇਰਹਿਮੀ ਦੇ ਨਾਲ ਉਹਨੂੰ ਬੈਂਚ ਦੇ ਉੱਤੇ ਚੁੱਕ ਕੇ ਪਾਇਆ, ਏਦਾਂ ਕਰਕੇ ਪਾ ਛੜਿਆ ਵੀ ਕਿਸੇ ਨੂੰ ਲੱਗੇ ਆਂਦੇ ਜਾਂਦੇ ਵੀ ਸੁੱਤਾ ਹੀ ਏ, ਉਹ ਕਿਸੇ ਨੇ ਮਾਰ ਕੇ ਸੁੱਟਿਆ ਦਾ ਸੀ।
ਇਹਨਾਂ ਰੰਜਿਸ਼ ਨਹੀਂ ਹੈਗੀ?
ਹਾਂਜੀ?
ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਤੁਹਾਡੀ?
ਨਹੀਂ, ਉਹਦੀ ਤਾਂ ਲਾਗ ਡਾਟ ਕਿਸੇ ਨਾਲ ਵੀ ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵਾਲੇ ਉਹਨਾਂ ਨੂੰ ਹੱਲੇ ਫਿਲਹਾਲ ਤੇ ਮੈਂ ਇਹੋ ਕਿਹਾ, ਮੈਨੂੰ ਕਿਸੇ ਤੇ ਸ਼ੱਕ ਵਹਿਮ ਨਹੀਂ ਹੈਗਾ। ਪੋਸਟਮਾਰਟਮ ਤੋਂ ਬਾਅਦ ਜੋ ਗੱਲ ਹੋਏਗੀ, ਉਸ ਤੋਂ ਬਾਅਦ ਮੈਂ ਕਾਰਵਾਈ ਲੈਣੀ ਹੈ। ਕਿਉਂ ਮੇਰਾ ਬੰਦਾ ਤੇ ਹੁਣ ਰਿਹਾ ਨਹੀਂ ਹੈ, ਤੇ ਜੋ ਵੀ ਇਨਸਾਫ ਉਹਦੇ ਨਾਲ ਤੇ ਹੋ ਕੇ ਰਹੇਗਾ। ਹੁਣ ਉਹ ਨਹੀਂ ਵੇਖੇਗਾ, ਅਸੀਂ ਤੇ ਵੇਖਾਂਗੇ ਹੀ ਨਾ, ਬਸ ਉਹਨੂੰ ਇਨਸਾਫ ਦਿਵਾਓ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ?
ਮੇਰਾ ਨਾਮ ਅਜੇ ਕੁਮਾਰ।
ਕੀ ਮਸਲਾ ਕੀ ਹੈ ਤੁਹਾਡਾ?
ਮਸਲਾ ਸਰ, ਮੇਰਾ ਬ੍ਰਦਰ ਹੈਗਾ ਵਾ। ਮੈਂ ਘਰੋਂ ਗਿਆ ਸੀ ਸੋਮਵਾਰ ਕੰਮ ਤੇ, ਜੋਬ ਤੇ, ਤੇ ਚਲੋ ਪਿੰਡ ਦਾ ਕੰਮ ਕਰਦਾ ਵਾ, ਇਹ ਦਿਹਾੜੀਦਾਰ ਦਾ ਬੰਦਾ ਵਾ। ਮੈਂ ਆਟੋ ਚਲਾਨਾ ਵਾ। ਘਰੋਂ ਕੰਮ ਤੇ ਗਿਆ ਮੈਂ ਵੀ, ਚਲੋ ਮੈਂ ਜਲਦੀ ਚੱਲ ਜਾਂਦਾ ਕੰਮ ਤੇ, ਤੇ ਮੈਨੂੰ ਪਤਾ ਹੀ ਨਹੀਂ ਸੀ। ਤੇ ਚਲੋ ਰਾਤ ਆਇਆ ਨਹੀਂ ਘਰ, ਲੱਭੇ ਲੁੱਭੇ ਨੂੰ ਰਾਤ ਸਾਰੀ ਜਾਗ ਕੇ ਕੱਟੀ ਆਪਾਂ, ਲੱਭਾ ਨਹੀਂ ਸਾਨੂੰ ਅਜੇ ਤੱਕ। ਅਗਲੇ ਦਿਨ ਕਾਰਵਾਈ ਕੀਤੀ ਆਪਾਂ, ਚਲੋ ਆਪਣੀ ਭਾਬੀ ਜੀ ਨੂੰ ਮੈਂ ਭੇਜਿਆ ਤੇ ਉਹਨਾਂ ਨੇ ਚਲੋ ਛਾਂਟ ਕੀਤੀ ਉਹਨਾਂ ਨੇ ਤੇ ਫਿਰ ਪਤਾ ਲੱਗਾ ਕਿਤੇ ਇਹਨਾਂ ਨੂੰ।
ਕੋਈ ਨਸ਼ੇ ਦਾ ਆਦੀ ਸੀ ਰਾਤ?
ਹਾਂ, ਨਸ਼ਾ ਕਰਦੇ ਸੀ ਸਰ।
ਕਿੰਨੇ ਚਿਰ ਤੋਂ ਨਸ਼ਾ ਕਰਦੇ ਸੀ?
ਸਾਲ ਤੋਂ।
ਵੀ ਪਹਿਲਾਂ ਵੀ ਕਦੀ ਏਦਾਂ ਦੇ ਵੀ ਕਦੋਂ ਘਰੋਂ ਵੀ ਗਾਇਬ ਹੋਇਆ ਤੱਕ?
ਨਹੀਂ, ਨਹੀਂ। ਨਹੀਂ ਨਹੀਂ, ਪਹਿਲਾਂ ਨਹੀਂ ਕਦੀ ਗੈਪ ਹੋਇਆ।
ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ?
ਨਹੀਂ ਨਹੀਂ, ਕਿਸੇ ਨਾਲ ਨਹੀਂ ਹੈਗੀ।
ਪੁਲਿਸ ਵਾਲੇ ਤੁਹਾਨੂੰ ਕੀ ਵੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਪੁਲਿਸ ਵਾਲੇ ਸਰ ਉਹ ਕਹਿ ਰਹੇ ਨੇ ਪੋਸਟਮਾਰਟਮ ਹੋਏਗਾ ਬੋਡੀ ਦਾ, ਫੇਰ ਆਪਾਂ ਅੱਗੋਂ ਕਾਰਵਾਈ ਕਰਾਂਗੇ ਚਾਲੂ।
ਹਾਂਜੀ ਪ੍ਰਧਾਨ ਜੀ, ਆਪਣਾ ਤਾਂ ਪਾਰਟੀ ਦਾ ਨਾਮ ਦੱਸ ਰਹੇ, ਜਿਹੜੇ ਮਸਲੇ ਤੁਸੀਂ ਇੱਥੇ ਆਏ ਜੀ ਉਹਦੇ ਬਾਰੇ ਕੁਝ ਜਾਣਕਾਰੀ।
ਮੈਂ ਵੇਦ ਬਬਲੂ ਆਮ ਆਦਮੀ ਪਾਰਟੀ ਤੋਂ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈਗੀ ਹੈ ਕਿ ਛੋਟੀ ਭੈਣ ਹੈ ਜਿਹਦੇ ਘਰ ਲਈ ਡੈਥ ਹੋਈ ਹੈ, ਅਤੁਲ ਨਾਮ ਸੀ, ਤੇ ਅੱਜ ਉਹਦੇ ਵਾਸਤੇ ਇੱਥੇ ਆਏ, ਇਨਸਾਫ ਲੈਣ ਵਾਸਤੇ ਆਏ ਸੀ ਕਿ ਗੁੜੀਆ ਕਹਿ ਰਹੀ ਹੈ ਕਿ ਮਤਲਬ ਉਹਦਾ ਕਿਸੇ ਨੇ ਕਤਲ ਕੀਤਾ। ਆਪਾਂ ਪਹਿਲ ਦੇ ਆਧਾਰ ਤੇ ਇਹੀ ਗੱਲ ਕੀਤੀ ਕਿ ਪਹਿਲਾਂ ਸਭ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਇੱਕ ਵਾਰੀ ਵਾਲਾ ਕੈਮਰੇ ਚੈੱਕ ਕਰਾਏ ਜਾਣ। ਜੇ ਕੈਮਰੇ 'ਚ ਕੁਝ ਮਤਲਬ ਪੁਖਤਾ ਪ੍ਰੂਫ ਲੱਭਦੇ ਆ ਤੇ ਬਣਦੀ ਕਾਨੂੰਨੀ ਸਹੀ ਢੰਗ ਨਾਲ ਮਤਲਬ ਕਾਰਵਾਈ ਕਰਕੇ ਉਹਦਾ ਪਰਚਾ ਦਰਜ ਕੀਤਾ ਜਾਵੇ।
ਤੁਸੀਂ ਕੀ ਦੇਖਦੇ, ਪੰਜਾਬ ਸਰਕਾਰ ਨਸ਼ਾ ਖਤਮ ਕੀਤਾ ਜਾ ਰਿਹਾ ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ?
ਭਾਈ ਦੇਖੋ, ਨਸ਼ਾ ਖਤਮ ਏਡੀ ਜਲਦੀ ਨਹੀਂ ਹੁੰਦਾ। ਗਲੀ ਗਲੀ, ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ ਆਪਾਂ ਕਹਿੰਦੇ ਨਹੀਂ ਕਿ ਇਹ ਨਸ਼ਾ ਗਲੀ ਗਲੀ ਸਰਕਾਰ ਨਾਲ ਹੋਈ, ਮਤਲਬ ਉਹੀ ਤੁਹਾਨੂੰ ਕਹਿੰਦੇ ਹਰ ਗਲੀ ਤੇ ਨਸ਼ਾ ਹੋ ਗਿਆ ਸੀ। ਉਹਨੂੰ ਸਰਕਾਰ ਨੂੰ ਵੀ ਨਸ਼ਾ ਖਤਮ ਕਰਨ ਵਾਸਤੇ ਇੱਕੋ ਦਮ ਕੋਈ ਜਾਦੂ ਦੀ ਛੜੀ ਤੇ ਜਿਹਨੇ ਖਤਮ ਕਰ ਦੇਗੀ। ਹੁਣ ਹੌਲੀ ਸਰਕਾਰ ਲੱਗੀ ਹੋਈ ਹੈ ਤੇ ਨਸ਼ਾ ਕਾਫੀ ਹੱਦ ਤੱਕ, ਜਦੋਂ ਦੇ ਆਪਣੇ ਏਐਸਆਈ ਸਾਹਿਬ ਆ, ਘੱਟੋ ਘੱਟ ਡੇਢ ਦਰਜਨ ਦੇ ਉੱਤੇ, ਦੋ ਦਰਜਨ ਉੱਤੇ ਲੱਗ ਜਾ ਪਰਚੇ ਦੇ ਚੁੱਕੇ ਆ ਨਸ਼ਿਆਂ ਦੇ ਖਿਲਾਫ।
ਵੀ ਰੋਜ਼ ਕਿਤਨਾ ਕਿਤੇ ਕੋਈ ਮੌਤਾਂ ਹੋ ਰਹੀਆਂ ਨਸ਼ੇ ਕਰਕੇ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਭਾਜੀ, ਆਹ ਚੀਜ਼ ਦਾ ਦੁੱਖ ਲੱਗਦਾ ਪਿਆ ਕਿ ਜਿੰਨੀ ਸਪੀਡ ਨਾਲ ਪੰਜਾਬ ਪੁਲਿਸ ਵੀ ਕੰਮ ਕਰ ਰਹੀ ਹੈ, ਇਹ ਸਭ ਨਾਲੋਂ ਮਾੜੀ ਗੱਲ ਇਹ ਹੈਗੀ ਕਿ ਜਿਹੜੇ ਵੱਡੇ ਸਮਗਲਰ ਹੈਗੇ ਸੀ, ਇਹਨਾਂ ਨਵੇਂ ਨਵੇਂ ਕਰਿੰਦੇ ਪਾਲ ਸੁੱਟੇ ਆ ਕਿ ਜਿੰਨਾ ਦਾ ਮਤਲਬ ਪੁਲਿਸ ਵਿੱਚ ਕੋਈ ਰਿਕਾਰਡ ਨਹੀਂ ਹੁੰਦਾ ਤੇ ਪੁਲਿਸ ਨੂੰ ਚੀਜ਼ ਦੀ ਮੁਸ਼ਕਲ ਆਉਂਦੀ ਹੈ ਕਿ ਨਵਾਂ ਬੰਦਾ ਕਿਹੜਾ ਨਸ਼ਾ ਵੇਚਣ ਲੱਗ ਪਿਆ ਵਾ। ਹੁਣ ਵੀ ਆਪਾਂ ਪੁਲਿਸ ਨੂੰ ਮਿਲੇ ਆ, ਲਗਾਤਾਰ ਸਾਰੇ ਏਰੀਏ ਬਾਰੇ ਦੱਸਿਆ ਗਿਆ ਵਾ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ, ਕਿੱਥੇ ਕਿੱਥੇ ਲੋੜ ਹੈ ਮਤਲਬ ਪੁਲਿਸ ਨੂੰ ਨਾਕਿਆਂ ਦੀ। ਜਿਸ ਤਰ੍ਹਾਂ ਇੱਥੇ ਬਾਈ ਨੰਬਰ ਫਾਟਕ ਹੋ ਗਿਆ, ਇੰਦਰਪੁਰੀ ਹੋ ਗਈ, ਏਕਤਾ ਨਗਰ ਹੋ ਗਿਆ, ਇਹ ਇਲਾਕਿਆਂ 'ਚ ਪੁਲਿਸ ਦੇ ਗੇੜੇ ਲੋੜ ਹੈ ਕਿ ਥੋੜੇ ਸ਼ਾਇਦ ਲੋਕੀ ਡਰ ਨਾਲ ਜਿਹੜੇ ਖੋਹ ਹੁੰਦੀਆਂ, ਚੋਰੀਆਂ ਹੁੰਦੀਆਂ ਪਈਆਂ, ਇਹ ਚੀਜ਼ ਦਾ ਬਚਾਅ ਹੋਵੇ।
ਹੁਣ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੱਲੋਂ ਮਤਲਬ ਅਸ਼ਵਨੀ ਜੀ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਕਿ ਜੋ ਪਹਿਲ ਦੇ ਆਧਾਰ ਤੇ ਪਹਿਲਾਂ ਕੈਮਰੇ ਚੈੱਕ ਕਰਕੇ ਫਿਰ ਹੀ ਆਪਾਂ ਕੋਈ ਕਾਰਵਾਈ ਕਰਾਂਗੇ। ਅਗਰ ਕਤਲ ਦਾ ਮਾਮਲਾ ਸਾਹਮਣੇ ਆਇਆ ਤੇ ਠੋਕ ਕੇ ਪਰਚਾ ਦੇਵਾਂਗੇ, ਜਿਹੜੇ ਕੋਈ ਹੋਣਗੇ ਚੁੱਕ ਕੇ ਅੰਦਰ ਦੇਵਾਂਗੇ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਚੱਲੂਗੀ।
ਹਾਂਜੀ, ਤੁਹਾਡੇ ਇਲਾਕੇ ਦੇ ਇੱਕ ਡੈੱਡ ਬੋਡੀ ਮਿਲੀ ਆ, ਉਹਦੇ ਬਾਰੇ ਕੋਈ ਜਾਣਕਾਰੀ?
ਹਾਂਜੀ, ਕੱਲ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ ਬੋੜੀ ਸਾਹਿਬ ਗੁਰਦੁਆਰਾ ਜਿਹੜਾ ਵਡਾਲੀ ਰੋਡ ਤੋਂ, ਤੇ ਉਹ ਤਸਦੀਕ ਹੋ ਚੁੱਕੀ ਹੈ। ਅਤੁਲ ਕੁਮਾਰ ਉਹਨਾਂ ਦਾ ਨਾਂ ਤੇ ਛੋਟੇ ਹਰੀਪੁਰੇ ਦੇ ਰਹਿਣ ਵਾਲੇ ਆ।
ਤੇ ਬੋਡੀ ਹੁਣ ਕਿੱਥੇ ਹੈ ਇਸ ਵੇਲੇ?
ਬੋਡੀ ਅਸੀਂ ਕੱਲ ਹੀ ਸ਼ਨਾਖਤ ਵਾਸਤੇ ਜਿਹੜੀ ਆ ਮੋਰਚਰੀ ਸਿਵਲ ਹਸਪੀਟਲ ਰਖਾ ਦਿੱਤੀ ਸੀ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਫਿਲਹਾਲ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਪੋਸਟਮਾਰਟਮ ਦੇ ਮੁਤਾਬਿਕ ਇਹ ਜਿਹੜੀ ਹੁਣ ਨਵੇਂ 194 BNSS ਜਿਹੜਾ ਨਵੀਂ ਧਾਰਾ, ਨਵੇਂ ਤਿੰਨ ਕਾਨੂੰਨ ਜਾਰੀ ਹੋਏ, ਉਹਦੇ ਤਹਿਤ ਇੱਥੇ ਕਾਰਵਾਈ ਕੀਤੀ ਗਈ ਹੈ ਤੇ ਪੋਸਟਮਾਰਟਮ ਕਰਾ ਕੇ ਜੋ ਡਾਕਟਰੀ ਰਿਪੋਰਟ, ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਤੋਂ ਬਾਅਦ ਜਿਹੜਾ ਕਾਰਵਾਈ ਅਮਲ ਚ ਲਿਆਂਦੀ ਜਾਏਗੀ। ਫਿਲਹਾਲ 194 BNSS ਤਹਿਤ ਕਾਰਵਾਈ ਕੀਤੀ ਗਈ।